ਹਾਂ, ਉਦੋਂ ਉੱਨੀ ਸੌ ਤਿਹੱਤਰ ਦੇ ਵਿੱਚ ਇਹਨਾਂ ਨੇ ਅਖਾੜਾ ਲਾਇਆ ਮੇਰੇ ਨਾਲ ਦੇ ਪਿੰਡ ਬਖੋਵੀਰ।
ਹਾਂਜੀ ਹਾਂਜੀ।
ਬੀਬਾ ਸਨੇਹਲਤਾ ਜੀ ਉਦੋਂ ਨਾਲ ਸੀਗੇ।
ਉੱਥੇ ਸਟੇਜ ਤੇ ਵੀ ਦੱਸ ਰਹੇ ਸੀ ਤੁਸੀਂ।
ਹਾਂ, ਨੌਜਵਾਨ ਸੀਗੇ। ਸੰਧੂ ਸਾਹਿਬ ਵੀ ਉਦੋਂ ਚੜ੍ਹਦੀ ਉਮਰ ਦੇ ਨੌਜਵਾਨ ਸੀਗੇ।
ਜੀ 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 ਜੀ।
ਮੈਂ ਮੈਂ ਮੂਹਰੇ ਬੈਠ ਕੇ ਸੁਣਿਆ।
ਸਨੇਹਲਤਾ ਜੀ ਨਾਲ। ਕਿਆ ਬਾਤ ਹੈ।
ਪਰ ਰੰਦੇਵ, ਇਹ ਉਹ ਸ਼ਖਸੀਅਤਾਂ ਨੇ, ਇਹ ਜ਼ਿੰਦਗੀ 'ਚ ਪੈਦਾ ਹੀ ਨਹੀਂ ਹੋਣੇ।
ਹਾਂਜੀ।
ਮੈਂ ਸਟੇਜ ਤੇ ਵੀ ਨਾਂ ਲਿਆ ਸੀ ਵੀ ਜਿਹੜੇ ਚਾਰ ਲੋਕ ਗਾਇਕ ਨੇ, ਦੁਗਾਣਾ ਗਾਇਕੀ ਦੀ ਮੈਂ ਗੱਲ ਕਰਦਾ, ਸੋਲੋ ਦੀ ਨਹੀਂ ਗੱਲ ਕਰ ਰਿਹਾ, ਓਨਲੀ ਦੁਗਾਣਾ ਗਾਇਕੀ ਦੀ ਗੱਲ ਕਰ ਰਿਹਾ।
ਦੁਬਾਰਾ ਨਹੀਂ, ਦੁਬਾਰਾ। ਜੀ ਜੀ। ਦੁਗਾਣਾ ਦੀ। ਹਾਂ, ਹਾਂਜੀ ਹਾਂਜੀ। ਜੀ ਜੀ
ਵੀ ਪੰਜਾਬੀ ਦੁਗਾਣਾ ਗਾਇਕੀ ਦਾ ਜਿਹੜਾ ਮੁੱਢ ਹੈ ਉਹ ਤਾਂ ਬੰਨ੍ਹਦੇ ਉਸਤਾਦ ਚਾਂਦੀ ਰਾਮ ਜੀ, ਲੈ ਜਾ ਛੱਲੀਆਂ ਬਣਾ ਲਈ ਦਾਣੇ, ਚਾਂਦੀ ਰਾਮ ਤੇ ਸ਼ਾਂਤੀ ਦੇਵੀ।
ਜੀ। ਚਾਂਦੀ ਰਾਮ ਚਾਂਦੀ, ਬਿਲਕੁਲ। ਜੀ ਜੀ
ਦੂਜੀ ਜਿਹੜੀ ਸੰਸਾਰ ਪ੍ਰਸਿੱਧ ਸਾਡਾ ਲੋਗੋ ਹੈ ਦੁਗਾਣਿਆਂ ਦਾ, ਸਾਡੇ ਆਈਡਲ ਨੇ ਜਿਨ੍ਹਾਂ ਨੂੰ ਦੇਖ ਦੇਖ ਕੇ ਅਸੀਂ ਗਾਉਣ ਲੱਗੇ, ਮੁਹੰਮਦ ਸਦੀਕ ਸਾਹਿਬ, ਬੀਬਾ ਰਣਜੀਤ ਕੌਰ ਜੀ, ਹੈਨਾ, ਮਨਫੀ ਨਹੀਂ ਹੋ ਸਕਦੇ।
ਜੀ ਜੀ। ਆ ਤੇ ਰਣਜੀਤ ਕੌਰ। ਜੀ ਜੀ। ਅੱਜ ਵੀ ਦਰਸ਼ਨ ਹੋਏ, ਦਰਸ਼ਨ ਹੋਏ
ਤੇ ਫਿਰ ਜਿਹੜਾ ਜਿਸ ਮੇਲੇ ਤੇ ਆਪਾਂ Didar Sandhu ਸਾਹਿਬ ਦੇ ਅੱਜ ਚੌਂਤੀਵਾਂ ਉਹਨਾਂ ਦਾ ਮੇਲਾ ਹੈ, ਇਹ ਚੌਂਤੀਵਾਂ ਨਹੀਂ, ਇਹ ਚੌਂਤੀ ਸਦੀਆਂ ਤੱਕ ਯਾਦ ਰਹਿਣੇ ਆ, ਠੀਕ ਹੈ ਨਾ?
ਜੀ। ਚੌਂਤੀ ਸਦੀਆਂ ਜੀ, ਕੋਈ ਸ਼ੱਕ ਨਹੀਂ, ਕੋਈ ਸ਼ੱਕ
ਦੁਨੀਆ ਮੁੱਕ ਜੇ, ਨਾਂ ਨਹੀਂ ਮੁੱਕਦੇ। ਦੇਖੋ, ਇਹ ਸੰਸਾਰ ਦੇ ਵਿੱਚ ਜਿਹੜੀ ਲੋਕ ਹੈ ਕੁਝ ਸਰਪੰਚ ਸਾਹਿਬ, ਉਹ ਕੀੜਿਆਂ ਮਕੌੜਿਆਂ ਵਾਂਗੂ ਜੰਮਦੇ ਆ।
ਜੀ ਜੀ।
ਕਰੋੜਾਂ ਲੋਕ, ਹਰ ਇੱਕ ਸਕਿੰਟ 'ਚ ਬੰਦਾ ਧਰਤੀ ਤੇ ਪੈਦਾ ਹੋਇਆ, ਹਰ ਸਕਿੰਟ 'ਚ, ਤੇ ਮੈਂ ਹਰ ਸਵਾ ਸਕਿੰਟ 'ਚ ਇੱਕ ਬੰਦੇ ਦੀ ਧਰਤੀ ਤੇ ਮੌਤ ਹੋ ਰਹੀ ਹੈ।
ਪੈਦਾ ਹੁੰਦੇ ਖਤਮ ਹੋ ਜੀ
ਇਹ ਅੰਕੜੇ ਹੈ ਸਾਡੇ।
ਜੀ ਜੀ।
ਕਹਿਣ ਤੋਂ ਭਾਵ ਕਰੋੜਾਂ ਲੋਕ ਕੀੜਿਆਂ ਮਕੌੜਿਆਂ ਵਾਂਗੂ ਜੰਮਦੇ ਆ, ਉਹਨਾਂ ਨੂੰ ਕੋਈ ਨਹੀਂ ਜਾਣਦਾ ਹੁੰਦਾ। ਰੰਦੇਵ, ਕੁਛ ਤਾਂ ਬੇਭਾਗ ਇਹੋ ਜਿਹੇ ਲੋਕ ਵੀ ਹੁੰਦੇ ਆ ਜਿਨ੍ਹਾਂ ਦਾ ਐਡਰੈਸ ਸਿਰਫ ਮੌਤ ਹੀ ਜਾਣਦੀ ਹੁੰਦੀ ਹੈ, ਉਹਨਾਂ ਨੂੰ ਹੋਰ ਕੋਈ ਨਹੀਂ ਜਾਣਦਾ ਹੁੰਦਾ, ਸਿਰਫ ਮੌਤ ਨੇ ਉਹਨਾਂ ਨੂੰ ਲੈਣ ਆਉਣਾ ਹੁੰਦਾ।
ਬਿਲਕੁਲ ਬਿਲਕੁਲ, ਹੋਰ ਕੋਈ ਨਹੀਂ ਜਾਣਦਾ। ਹੂੰ,
ਪਰ ਇਹ ਉਹ ਲੋਕ ਨੇ ਜਿਨ੍ਹਾਂ ਨੇ ਸੁਨਹਿਰੀ ਅੱਖਰਾਂ 'ਚ ਇਤਿਹਾਸ ਤੇ ਮਤਲਬ ਅੰਬਰਾਂ ਤੇ ਆਪਣਾ ਨਾਂ ਲਿਖਿਆ।
ਬਿਲਕੁਲ। ਤੁਹਾਡੀ
ਹੁਣ ਦੀਦਾਰ ਸੰਧੂ ਨੂੰ ਕੋਈ ਮਨਫੀ ਕਰ ਦੂਗਾ? ਕੋਈ ਅਮਰ ਸਿੰਘ ਚਮਕੀਲੇ ਨੂੰ ਜਾਂ ਅਮਰਜੋਤ ਨੂੰ ਦੁਗਾਣਾ ਗਾਇਕੀ ਚੋਂ ਮਨਫੀ ਕਰ ਦੂਗਾ? ਇਹ ਚਾਰ ਯੁੱਗ ਨੇ ਸਾਡੇ ਦੁਗਾਣਾ ਗਾਇਕੀ ਦੇ। ਔਰ ਮੈਂ ਤਾਂ ਸੁਭਾਗ ਸਮਝਦਾ ਵੀ ਇਹਨਾਂ ਲੋਕਾਂ ਨੂੰ ਦੇਖ ਦੇਖ ਕੇ ਅਸੀਂ ਗਾਉਣ ਲੱਗੇ, ਲਿਖਣ ਲੱਗੇ। ਅੱਜ ਉਹਨਾਂ ਪਰਿਵਾਰਾਂ ਦੇ ਵਿੱਚ, ਉਹਨਾਂ ਸਤਿਕਾਰਾਂ 'ਚ, ਉਹਨਾਂ ਸਰੋਤਿਆਂ 'ਚ ਤੁਸੀਂ ਦੇਖਿਆ ਮਾਣ ਕਿਵੇਂ ਕੀਤਾ ਪਬਲਿਕ ਨੇ?
ਮਤਲਬ ਟਾਈਮ ਹੀ ਨਹੀਂ ਮਿਲ ਰਿਹਾ ਜੀ ਕਿ ਤੁਸੀਂ ਗੱਲ ਕਰ ਸਕੋ, ਟਾਈਮ ਹੀ ਨਹੀਂ ਮਿਲ ਰਿਹਾ ਕਿ ਤੁਸੀਂ ਗਾ ਸਕੋ ਕੁਛ।
ਕਿਸੇ ਕਲਾਕਾਰ ਦਾ ਇੰਨਾ ਮਾਣ ਕੀਤਾ ਹੋਊਗਾ ਵੀ ਗਾਉਣ, ਹਾਂ, ਵੀ ਗੱਲ ਕਰਨ ਗਾਉਣ ਤੱਕ ਦਾ ਟਾਈਮ ਨਹੀਂ ਦਿੱਤਾ, ਕਿਵੇਂ ਕਿੰਨਾ ਮਾਣ ਸਤਿਕਾਰ ਵੀ ਇਹ ਮਤਲਬ ਇਹ ਜਿਹੜੀਆਂ ਧਰਤੀਆਂ ਵੀ ਨੇ, ਅੱਜ ਆਪਾਂ ਭਰੋਵਾਲ ਖੁਰਦ 'ਚ ਬੈਠੇ ਆਂ ਵੀ ਇਹ ਸਾਡੀ ਲੋਕ ਗਾਇਕੀ ਤਾਂ ਯਾਰ ਮੱਕਾ ਮਦੀਨਾ, ਇਹ ਕੋਈ ਮੰਨੇ ਭਾਵੇਂ ਨਾ ਮੰਨੇ, ਸੱਚ ਹੈ ਇਹ ਜੀਵਨ ਦਾ, ਠੀਕ ਹੈ ਨਾ?
ਜੀ ਜੀ, ਸਹੀ ਗੱਲ, ਸਹੀ ਗੱਲ, ਸਹੀ ਗੱਲ ਆ। ਮੱਕਾ ਬਣਾਉਣਾ।
ਅਸੀਂ ਕਲਾਕਾਰ ਲੋਕ ਇਸ ਗੱਲ ਨੂੰ ਐਕਸੈਪਟ ਨਹੀਂ ਕਰਦੇ, ਅਸੀਂ ਖੱਬੀ ਖਾਨ ਬਣੇ ਰਹਿੰਦੇ ਹਾਂ ਔਰ ਦਿਖਾਉਂਦੇ ਵੀ ਅਸੀਂ ਪਤਾ ਨਹੀਂ ਕੀ ਕਰ ਦਾਂਗੇ। ਇੱਥੇ ਕਰਨਾ ਕਰਾਉਣਾ ਤਾਂ ਸੰਸਾਰ 'ਚ ਕਿਸੇ ਨੂੰ ਕੁਝ ਨਹੀਂ ਹੁੰਦਾ ਰੰਦੇਵ, ਹਾਜ਼ਰੀ ਹੈ ਟਾਈਮ ਟੂ ਟਾਈਮ।
ਹੂੰ, ਹਾਜ਼ਰੀ
ਸਿਰਫ ਕਠਪੁਤਲੀਆਂ ਵਾਂਗੂ ਆਪਾਂ ਇੱਕ ਸਟੇਜ ਤੇ ਪਾਰਟ ਅਦਾ ਕਰ ਰਹੇ ਹਾਂ, ਹੈਨਾ?
ਉਹ ਕਿਵੇਂ ਕਰ ਰਹੇ ਹੋ, ਬਸ ਇਹ ਡਿਪੈਂਡ ਕਰਦਾ।
ਉਹ ਹਾਂ, ਉਹ ਆਪਣਾ ਪਾਰਟ ਅਦਾ ਕਰ ਗਏ। ਇਹ ਉਹ ਲੋਕ ਨੇ ਜਿਹੜੇ ਮਨਫੀ ਨਹੀਂ ਹੋ ਸਕਦੇ।